ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਲੋਕ ਜ਼ਰੂਰ ਆਪਣੇ ਪੰਜਾਬੀ ਵਿਰਸੇ ਨਾਲ, ਆਪਣੇ ਬਾਬਿਆਂ ਨਾਲ, ਆਪਣੇ ਜੱਦੀ ਘਰ ਨਾਲ, ਆਪਣੇ ਜਠੇਰਿਆਂ ਨਾਲ ਜੁੜਦੇ ਰਹਿੰਦੇ ਨੇ। ਉਸੇ ਦੇ ਤਹਿਤ ਚੱਲਦਿਆਂ ਅਸੀਂ ਅੱਜ ਖੜ੍ਹੇ ਹਾਂ ਨਾਭਾ ਦੇ ਅਧੀਨ ਆਉਂਦੇ ਪਿੰਡ ਛੀਂਟਾਵਾਲਾ ਵਿਖੇ, ਜਿੱਥੇ ਕਿ ਬਾਬਾ ਮਿੱਠੂ ਜੀ ਗੱਦੀ ਨਸ਼ੀਨ ਨੇ। ਉਹ ਅੱਜ ਵਿਸ਼ਾਲ ਭੰਡਾਰਾ ਹਰ ਸਾਲ ਕਰਵਾਉਂਦੇ ਨੇ। ਅੱਜ ਵੀ ਇੱਥੇ ਭੰਡਾਰਾ ਹੋ ਰਿਹਾ ਹੈ। ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ। ਉਧਰ ਥੋੜ੍ਹਾ ਉਧਰ ਕਰ ਲਓ। ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ। ਨਤਮਸਤਕ ਹੋ ਕੇ ਉਹ ਜ਼ਰੂਰ ਚਾਹੁੰਦੀਆਂ ਨੇ ਕਿ ਇੱਥੇ ਸਾਡੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੋਣ ਤੇ ਉਹ ਇੱਥੇ ਆ ਕੇ ਆਸ਼ੀਰਵਾਦ ਲੈਂਦੀਆਂ ਨੇ। ਬਾਬਾ ਜੀਵੇ ਸ਼ਾਹ ਦੀ ਦਰਗਾਹ ਇਹ। ਬਾਬਾ ਮਿੱਠੂ ਜੀ ਹੈਗੇ ਨੇ ਸਾਡੇ ਨਾਲ, ਗੱਲਬਾਤ ਕਰਦੇ ਆ, ਕੀ ਕਹਿਣਾ ਇਹਨਾਂ ਦਾ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਜੀ, ਅੱਜ ਭੰਡਾਰਾ ਕਰਵਾਇਆ ਜਾ ਰਿਹਾ ਹੈ ਤੇ ਸੰਗਤਾਂ ਪਹਿਲਾਂ ਵੀ ਆ ਰਹੀਆਂ ਤੇ ਹੋਰ ਵੀ ਜੁੜ ਰਹੀਆਂ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਰੱਬੀ ਜੋ ਮਹਾਂਪੁਰਸ਼ ਹੁੰਦੇ ਨੇ, ਉਹਨਾਂ ਦੀਆਂ ਦਰਗਾਹਾਂ 'ਤੇ ਹੀ ਸੰਗਤਾਂ ਆਉਂਦੀਆਂ ਰਹਿੰਦੀਆਂ ਨੇ, ਕਿਉਂਕਿ ਇਸ ਦਰਗਾਹ 'ਤੇ ਆ ਕੇ ਹਰ ਇੱਕ ਦੀ ਮਨ ਮੁਰਾਦ ਪੂਰੀ ਹੁੰਦੀ ਹੈ ਜੀ। ਕਿਉਂਕਿ ਜੋ ਰੱਬ ਦੇ ਆਸ਼ਿਕ ਹੁੰਦੇ ਨੇ, ਉਹ ਕਦੇ ਮਰਦੇ ਨਹੀਂ। ਜਿਨ੍ਹਾਂ ਪੜ੍ਹੀਆਂ ਇਸ਼ਕ ਨਮਾਜ਼ਾਂ, ਉਹ ਕਦੇ ਨਹੀਂ ਮਰਦੇ। ਫੱਕਰਾਂ ਦੀਆਂ ਦਰਗਾਹਾਂ ਉੱਤੇ ਹਮੇਸ਼ਾ ਰਹਿੰਦੇ ਦੀਵੇ ਬਲਦੇ। ਜੋ ਵੀ ਸ਼ਰਧਾ ਤੇ ਭਾਵਨਾ ਦੇ ਨਾਲ ਫੱਕਰਾਂ ਦੀਆਂ ਦਰਗਾਹਾਂ ਤੇ ਆਉਂਦੇ ਨੇ, ਉਹਨਾਂ ਦੇ ਮਨ ਦੀ ਮੁਰਾਦ ਪੂਰੀ ਹੁੰਦੀ ਹੈ। ਇਹ ਦਰਗਾਹ ਜੋ ਹੈ, ਰੱਬ ਦੇ ਬਹੁਤ ਹੀ ਲਾਡਲੇ ਪਿਆਰੇ ਫੱਕਰਾਂ ਦੀ ਦਰਗਾਹ ਹੈ, ਬਾਬਾ ਜੀਵੇ ਸ਼ਾਹ ਜੀ। ਬਾਬਾ ਜੀਵੇ ਸ਼ਾਹ ਜੀ ਨੇ ਮਰੇ ਹੋਏ ਬੱਚਿਆਂ ਨੂੰ ਵੀ ਜਿਉਂਦਾ ਕਰਤਾ ਸੀ ਖੁਦਾ ਦੀ ਓਟ ਲੈ ਕੇ, ਕਿਉਂਕਿ ਜੋ ਖੁਦਾ ਦੇ ਬਣ ਜਾਂਦੇ ਨੇ, ਖੁਦਾ ਉਹਨਾਂ ਦਾ ਬਣ ਜਾਂਦਾ ਹੈ।
ਜੇਕਰ ਦਰਗਾਹ ਦੀ ਲਾਈਏ ਗੱਲ ਵੀ ਇਹ ਕਿੰਨੀ ਕੁ ਪੁਰਾਣੀ ਹੋ ਸਕਦੀ ਹੈ, ਕਿੰਨੇ ਕੁ ਸਮੇਂ ਤੋਂ ਇਹ ਇੱਥੇ ਪਿੰਡ ਵਿੱਚ ਮੌਜੂਦ ਹੈ ਜੀ?
ਇਹ ਤਕਰੀਬਨ ਦਰਗਾਹ ਜੀ 150 ਸਾਲ ਪੁਰਾਣੀ ਹੈ ਜੀ। ਇਹ ਦਰਗਾਹ ਜੋ ਹੈ, ਗੱਦੀ ਹੈ ਜੋ ਇਹ ਬਾਬਾ ਜੀਵੇ ਸ਼ਾਹ ਜੀ ਦੀ, ਇਹ ਪੋਨੇ ਜਗਰਾਵਾਂ ਚੋਂ ਆਈ ਹੈ ਜੀ, ਕਿਉਂਕਿ ਬਾਬਾ ਜੀਵੇ ਸ਼ਾਹ ਜੀ ਪੋਨੇ ਵਾਲੀ ਸਰਕਾਰ ਦੇ ਮੁਰੀਦ ਹੋਏ ਨੇ, ਉਹਨਾਂ ਦੇ ਆਸ਼ਿਕ ਸੀਗੇ, ਕਿਉਂਕਿ ਪੋਨੇ ਵਾਲੀ ਸਰਕਾਰ ਬਾਬਾ ਸੁੰਦਰ ਨੂਪ ਜੀ ਅਵਤਾਰ ਸੀ, ਖੁਦਾ ਦੇ ਪੈਗੰਬਰ ਸੀ।
ਤੇ ਜੇਕਰ ਆਪਾਂ ਗੱਲਬਾਤ ਲਈਏ, ਸੁਣਨ ਨੂੰ ਇਹ ਵੀ ਮਿਲ ਰਿਹਾ ਕਿ ਰੋਸ਼ਨੀ ਦੇ ਮੇਲੇ ਤੇ ਵੀ ਇੱਥੋਂ ਸੰਗਤਾਂ ਜਾਂਦੀਆਂ ਨੇ?
ਹਾਂਜੀ।
ਜਿਹੜਾ ਜਗਰਾਉਂ ਹੁੰਦਾ ਜੀ।
ਹਾਂਜੀ, ਰੌਸ਼ਨੀ ਦੇ ਮੇਲੇ ਤੇ ਇਸ ਨਗਰ ਦੇ ਵਿੱਚੋਂ ਬਹੁਤ ਸੰਗਤਾਂ ਜਗਰਾਵਾਂ, ਪੋਨਾ ਸਾਹਿਬ ਮੱਥਾ ਟੇਕਣ ਦੇ ਲਈ, ਸਲਾਮ ਕਰਨ ਦੇ ਲਈ ਜਾਂਦੀਆਂ ਨੇ। ਜੋ ਵੀ ਸ਼ਰਧਾ ਦੇ ਨਾਲ ਪੋਨੇ ਜਗਰਾਵਾਂ ਸੰਗਤ ਜਾਂਦੀ ਹੈ, ਉਹਨਾਂ ਦੇ ਮਨ ਦੀ ਆਸ ਮੁਰਾਦ ਪੂਰੀ ਹੁੰਦੀ ਹੈ ਜੀ।
ਕੀ ਕਹਿਣਾ ਚਾਹੋਗੇ ਜੀ ਦੂਰੋਂ ਨੇੜੇ ਆਈਆਂ ਸੰਗਤਾਂ ਦਾ?
ਦੂਰੋਂ ਨੇੜੇ ਆਏ ਸੰਗਤਾਂ ਦਾ ਮੈਂ ਧੰਨਵਾਦ ਕਰਦਾ। ਸੰਗਤਾਂ ਨੂੰ ਇਹੀ ਬੇਨਤੀ ਹੈ ਮੇਰੇ ਵੱਲੋਂ ਕਿ ਇਸ ਦਰਗਾਹ ਤੇ ਨੀਵੇਂ ਹੋ ਕੇ ਆਇਆ ਕਰੋ, ਕਿਉਂਕਿ ਫਲ ਹਮੇਸ਼ਾ ਨੀਵਿਆਂ ਹੀ ਰੁੱਖਾਂ ਨੂੰ ਲੱਗਦਾ ਹੈ। ਜੋ ਵੀ ਇਸ ਦਰਗਾਹ ਤੇ ਭੈ ਵਿੱਚ ਰਹਿੰਦੇ ਨੇ, ਨੀਵੇਂ ਹੋ ਕੇ ਆਉਂਦੇ ਨੇ, ਉਹਨਾਂ ਦੀਆਂ ਆਸਾਂ ਮੁਰਾਦਾਂ ਬਾਬਾ ਜੀਵੇ ਸ਼ਾਹ ਪੂਰੀਆਂ ਕਰ ਦਿੰਦੇ।
ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਜੀ?
ਹਾਂਜੀ, ਲੰਗਰ ਦਾ ਹੀ ਪੂਰਾ ਪ੍ਰਬੰਧ ਹੈ। ਇਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਬਾਹਰੋਂ ਆਈਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤਾ ਜਾਂਦਾ ਜੀ।
ਇਹ ਸਨ ਬਾਬਾ ਮਿੱਠੂ ਜੀ। ਗੱਲਬਾਤ ਦੌਰਾਨ ਦੱਸਿਆ ਇਹਨਾਂ ਨੇ ਕਿ ਕਿਸ ਤਰ੍ਹਾਂ ਇਹ ਦਰਗਾਹ ਜਿਹੜੀ 150 ਸਾਲ ਤੋਂ ਵੀ ਪਲੱਸ ਹੈਗੀ ਹੈ ਤੇ ਜ਼ਰੂਰ ਇੱਥੇ ਆ ਕੇ ਇੱਛਾਵਾਂ, ਮਨ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਬਾਕੀ ਤੁਹਾਨੂੰ ਇਸ ਤਰ੍ਹਾਂ ਦੇ ਮੁੱਦੇ ਹੋਰ ਵੀ ਦਿਖਾਉਂਦੇ ਰਵਾਂਗੇ, ਬਣੇ ਰਹੋ, ਜੁੜੇ ਰਹੋ। ਧੰਨਵਾਦ।